ਰੋਜ਼ਾ ਖੋਲ੍ਹਣ ਸਮੇਂ ਜਾਮਾ ਮਸਜਿਦ Nawanshahr ਵਿਖੇ ਸਮੂਹ ਮੁਸਲਿਮ ਭਾਈਚਾਰਕ ਵੱਲੋਂ ਇਫਤਾਰੀ ਪਾਰਟੀ ਦਿੱਤੀ ਗਈ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਏਡੀਜੀਪੀ ਪੰਜਾਬ ਐਮ ਐਫ ਫਾਰੂਕੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਹਨਾਂ ਦੇ ਨਾਲ ਐਮਐਲਏ ਡਾਕਟਰ ਨਛੱਤਰਪਾਲ, ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਤੋਂ ਇਲਾਵਾ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਸਮੂਹ ਮੈਂਬਰ ਸਹਿਬਾਨ ਵੀ ਹਾਜ਼ਰ ਰਹੇ। ਆਓ ਦੇਖਦੇ ਹਾਂ Nawanshahr ਤੋਂ ਵਿਸ਼ੇਸ਼ ਰਿਪੋਰਟ।
ਅੱਜ ਇਫਤਾਰ ਪਾਰਟੀ ਦਾ ਇੱਥੇ ਆਯੋਜਨ ਕੀਤਾ ਗਿਆ ਸੀਗਾ। ਇਹ ਸਾਰੇ ਮੁਸਲਿਮ ਭਾਈਚਾਰੇ ਨੇ ਇਹਦੇ ਵਿੱਚ ਇੱਕ ਮੁਹੱਬਤ ਦਾ ਸੰਦੇਸ਼ ਦੇਣ ਲਈ ਸਾਰੇ ਪੂਰੇ Nawanshahr ਨੂੰ ਇਕੱਠਾ ਕੀਤਾ ਸੀਗਾ, ਹਰ ਇੱਕ ਵਰਗ, ਹਰ ਇੱਕ ਮਜ਼ਹਬ ਦੇ ਲੋਕਾਂ ਨੂੰ। ਔਰ ਦਰਅਸਲ ਸਾਡੀ ਜਿਹੜੀ ਕਾਮਯਾਬੀ ਹੈਗੀ, ਉਹ ਇਹਦੇ ਵਿੱਚ ਹੀ ਹੈਗੀ ਕਿ ਜਦੋਂ ਆਪਾਂ ਸਮਾਜਿਕ ਸਾਂਝ ਨਾਲ ਇੱਕ ਦੂਜੇ ਨਾਲ ਰਲਦੇ ਹੈਗੇ, ਇਨਸਾਨੀਅਤ ਨੂੰ ਫਰੋਗ ਦੇਣੇ ਹੈਗੇ, ਉਸ ਵੇਲੇ ਅ, ਆਪਾਂ ਕਾਮਯਾਬੀ ਵੱਲ ਕਦਮ ਰੱਖਦੇ ਹੈਗੇ। ਤੇ ਅੱਜ ਜਿਹੜਾ ਇਹ ਉਪਰਾਲਾ ਹੈਗਾ, ਇੱਕ ਕਾਮਯਾਬੀ ਵੱਲ ਵਧਾਇਆ ਗਿਆ ਇੱਕ ਕਦਮ ਹੈ, ਜਿਹਦੇ ਵਿੱਚ ਸਾਰੇ ਇੱਕ ਕਾਫਲੇ ਵਾਂਗੂ ਸਾਰੇ ਨਾਲ ਮਿਲ ਕੇ, ਰਲ ਕੇ ਚੱਲ ਰਹੇ ਹੈਗੇ। ਬਹੁਤ ਮੁਬਾਰਕਬਾਦ ਦੇ ਮੁਸਤਹਿਕ ਨੇ Nawanshahr ਦੇ ਲੋਕੀ, ਜਿਹੜੇ ਇਸ ਮੁਹੱਬਤ ਨਾਲ ਇਸ ਅ, ਅ, ਸਮਾਗਮ 'ਚ ਸ਼ਰੀਕ ਹੋਏ ਨੇ। ਮੈਂ ਉਮੀਦ ਕਰਦਾ ਹੈਗਾ ਕਿ ਇਸੀ ਤਰ੍ਹਾਂ ਹਰ ਇੱਕ ਵਰਗ, ਹਰ ਮੁਸਲਿਮ ਭਾਈਚਾਰਾ ਵੀ ਜਿਹੜਾ ਗੁਰਪੁਰਬ 'ਚ, ਅ, ਹੋਰ ਜਿਹੜੀ ਅ, ਹਿੰਦੂ ਅ, ਅ, ਤਿਉਹਾਰ ਹੁੰਦੇ ਨੇ, ਦੂਜੇ ਹੋਰ ਮਜ਼ਹਬ ਦੇ ਤਿਉਹਾਰ ਹੁੰਦੇ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ, ਮੁਹੱਬਤ ਦਾ ਸਲੂਕ ਕਰਨਗੇ, ਇੱਕ ਦੂਜੇ ਨਾਲ ਇੱਕ ਫੈਜ਼ ਵਾਲੀ ਐਂਟੀਟੀ, ਫਾਇਦੇ ਵਾਲੀ ਐਂਟੀਟੀ ਬਣ ਕੇ ਰਹਿਣਗੇ। ਕਹਿੰਦੇ ਨੇ ਕਿ ਜਿ- जहाँ रहेगा वहीं रोशनी लुटाएगा। किसी चिराग का अपना मकान नहीं होता। ਚਿਰਾਗ ਵਾਂਗੂ ਰਹੋ ਤਾਂ ਕਿ ਰੋਸ਼ਨੀ ਫੈਲਦੀ ਰਵੇ, ਹਰ ਆਉਣ ਜਾਣ ਵਾਲਾ ਉਹਦੇ ਚੋਂ ਆਪਣੇ ਲਈ ਰਹਿਨੁਮਾਈ ਹਾਸਿਲ ਕਰਦਾ ਰਵੇ। ਇਹੀ ਕਾਮਯਾਬੀ ਹੈ।
ਹਾਂਜੀ ਭਾਈ।
ਅੱਜ ਸਾਡੇ ਬਹੁਤ ਹੀ ਪਵਿੱਤਰ ਇਤਿਹਾਸਕ ਰਮਜ਼ਾਨ ਦੇ ਮੌਕੇ ਤੇ ਰੋਜ਼ਾ ਇਫਤਾਰ ਪਾਰਟੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਜਿਹੜੇ ਹਮੇਸ਼ਾ ਰਲ ਮਿਲ ਕੇ ਸਾਡਾ ਸਾਥ ਦਿੰਦੇ, ਉਹਨਾਂ ਵੱਲੋਂ ਰੱਖੀ ਗਈ, ਕਿਉਂਕਿ ਇਹ ਮਹੀਨੇ ਦੇ ਅੰਦਰ ਆਪਾਂ ਉਸ ਅੱਲਾ ਦੀ ਇਬਾਦਤ ਕਰਦੇ ਹਾਂ ਜਿਹਨੇ ਸਾਨੂੰ ਮਨੁੱਖ ਜਮਾ- ਜਾਮੇ ਦੇ ਵਿੱਚ ਭੇਜਿਆ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਕਿਸ ਤਰ੍ਹਾਂ ਜੀਵਨ ਦੀ ਜਾਂਚ ਜਿਹੜੀ ਆ ਇਸ ਜਾਮੀ ਇਨਸਾਨੀ ਇਨਸਾਨੀ ਜਾਮੇ ਦੇ ਅੰਦਰ ਰਹਿ ਕੇ ਕਰਨੀ ਚਾਹੀਦੀ ਆ। ਅੱਜ ਸਾਰੇ ਸਾਡੇ ਸਾਰੇ ਭਰਾ ਇਕੱਠੇ ਹੋ ਕੇ ਭਾਈਚਾਰਕ ਸਾਂਝ ਦਿਖਾਉਂਦੇ ਹੋਏ ਅੱਜ ਰੋਜ਼ਾ ਇਫਤਾਰ ਪਾਰਟੀ 'ਚ ਪਹੁੰਚੇ ਆ। ਮੈਂ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਸਤਿਕਾਰਯੋਗ ਸਾਡੇ ਏਡੀਜੀਪੀ ਐਮ ਐਸ ਫਾਰੂਕੀ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚੇ। ਉਹਨਾਂ ਨੇ ਵੀ ਸਾਡੇ ਜ਼ਿਲ੍ਹੇ ਦੀ ਬਹੁਤ ਸੇਵਾ ਕੀਤੀ। ਅੱਜ ਪੰਜਾਬ ਦੇ ਅੰਦਰ ਵੀ ਉਹ ਆਪਣੀਆਂ ਪੈੜਾਂ ਛੱਡ ਰਹੇ ਆ, ਜਿਨ੍ਹਾਂ ਦਾ ਹਮੇਸ਼ਾ ਸਾਡੇ ਜ਼ਿਲ੍ਹੇ ਨੂੰ ਬੜਾ ਮਾਣ ਸਤਿਕਾਰ ਉਹਨਾਂ ਨੇ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਸਾਰੀ ਸਮੁੱਚੀ ਇਕਾਈ ਨੂੰ, ਵਿਧਾਨ ਸਭਾ ਹਲਕੇ ਦੇ ਸਾਰੇ ਸਾਥੀਆਂ ਨੂੰ ਮੈਂ ਅੱਜ ਦੇ ਇਸ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਅ, ਅ, ਰੋਜ਼ਾ ਇਫਤਾਰ ਪਾਰਟੀ ਕੀਤੀ ਗਈ ਆ। ਉਹਦੇ ਵਿੱਚ ਅ, ਨਵਾਂਸ਼ਹਿਰ ਹਲਕੇ ਦੇ ਸਾਰੇ ਹੀ ਸਤਿਕਾਰਯੋਗ ਲੀਡਰ ਸਾਹਿਬਾਨਾਂ ਨੂੰ, ਮੇਰੇ ਨਾਲ ਸਤਿਕਾਰਯੋਗ ਸਾਡੇ ਨਵਾਂਸ਼ਹਿਰ ਹਲਕੇ ਤੋਂ ਐਮਐਲਏ ਭਾਜੀ ਡਾਕਟਰ ਨਛੱਤਰਪਾਲ ਜੀ, ਅ, ਸਤਿਕਾਰਯੋਗ ਵੀਰ ਥਿਆੜਾ ਸਾਹਿਬ ਤੇ ਹੋਰ ਵੱਖ-ਵੱਖ ਐਮਸੀ ਸਾਹਿਬਾਨ ਤੇ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਆਏ ਹੋਏ ਆ। ਅੱਜ ਇਸ ਇਫਤਾਰ ਪਾਰਟੀ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਏਡੀਜੀਪੀ ਸ਼੍ਰੀ ਫਾਰੂਕੀ ਜੀ ਵਿਸ਼ੇਸ਼ ਤੌਰ ਤੇ ਨਵਾਂਸ਼ਹਿਰ ਪਹੁੰਚੇ ਆ। ਮੈਂ ਆਪਣੇ ਵੱਲੋਂ ਤੇ ਸਮੁੱਚੀ ਅ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦਾ ਨਵਾਂਸ਼ਹਿਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਔਰ ਜਿੰਨੇ ਅ, ਸਾਡੇ ਮੁਸਲਿਮ ਸਮਾਜ ਦੇ ਅ, ਭਰਾ ਅੱਜ ਇਹ ਪਾਰਟੀ ਦੇ ਰਹੇ ਆ ਔਰ ਸਾਰੇ ਅ, ਮੁਸਲਿਮ ਭਾਈਚਾਰੇ ਨੂੰ ਮੈਂ ਅ, ਰੋਜ਼ਾ ਇਫਤਾਰ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਭਾਈਚਾਰਾ ਇਸੇ ਤਰ੍ਹਾਂ ਬਰਕਰਾਰ ਰਵੇ ਔਰ ਸਾਰੇ ਹੀ ਆਪਸ ਵਿੱਚ ਹੀ ਰਲ ਮਿਲ ਕੇ ਰਹਿਣ। ਮੈਂ ਇਹੀ ਦਿਲੋਂ ਕਾਮਨਾ ਕਰਦਾ।
ਅਸੀਂ ਇੱਥੇ ਮੁਸਲਿਮ ਭਾਈਚਾਰੇ ਵੱਲੋਂ ਇੱਕ ਸਾਰੇ ਹੀ ਅ, ਭਾਈਚਾਰਿਆਂ ਦੇ ਜਿਹੜੇ ਮੋਤਬਰ ਸ਼ਖਸੀਅਤਾਂ ਸਨ, ਉਹਨਾਂ ਨੂੰ ਇੱਥੇ ਇਫਤਾਰ ਪਾਰਟੀ ਲਈ ਅ, ਸੱਦਾ ਦਿੱਤਾ ਗਿਆ ਸੀ ਤੇ ਮੇਰੇ ਨਾਲ ਮੇਰੇ ਮੇਰੇ ਵੱਡੇ ਵੀਰ ਐਮਐਲਏ ਨਵਾਂਸ਼ਹਿਰ ਡਾਕਟਰ ਨਛੱਤਰਪਾਲ, ਮੇਰੇ ਵੱਡੇ ਵੀਰ ਜਰਵਾਜ ਸਾਹਿਬ, ਚੇਅਰਮੈਨ ਸਾਹਿਬ, ਇਹ ਵੀ ਇੱਥੇ ਪਹੁੰਚੇ ਹੋਏ ਸੀ। ਸਰਦਾਰ ਪਰਮ ਸਿੰਘ ਖਾਲਸਾ ਵੀ ਇੱਥੇ ਪਹੁੰਚੇ ਹੋਏ ਸੀ, ਨੌਥ ਸਾਹਿਬ, ਹੋਰ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਸੀ। ਤੇ ਅੱਜ ਅ, ਜਿੱਥੇ ਮੈਂ ਸਾਰੀ ਮਨੁੱਖਤਾ ਨੂੰ ਹੀ ਅ, ਇਸ ਜਿਹੜਾ ਪਾਵਨ ਮਹੀਨਾ ਚੱਲ ਰਿਹਾ ਤੇ ਉਹਦੇ ਲਈ ਬਹੁਤ-ਬਹੁਤ ਵਧਾਈ ਵੀ ਦਿੰਦਾ ਤੇ ਮੈਂ ਆਸ ਕਰਦਾ ਕਿ ਜਿਹੜੇ ਮੇਰੇ ਵੀਰ ਰੋਜ਼ੇ ਰੱਖ ਰਹੇ ਆ, ਉਹਨਾਂ ਦੇ ਵਿੱਚ ਅ, ਪੂਰੀ ਤਰ੍ਹਾਂ ਉਹਨਾਂ ਨੂੰ ਰੱਖ ਕੇ ਅ, ਕਾਮਯਾਬ ਉਤਰਨ ਤੇ ਸਾਰੀ ਅ, ਜਿਹੜੀ ਦੁਨੀਆਦਾਰੀ ਹੈ, ਉਹਨਾਂ ਨੂੰ ਰਮਜ਼ਾਨ ਦਾ ਤੇ ਆਉਣ ਵਾਲੀ ਈਦ ਦੀਆਂ ਪਹਿਲਾਂ ਹੀ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।